ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਿੰਮਤ ਐਨਜੀਓ ਅੰਮ੍ਰਿਤਸਰ ਤੋਂ। ਇਹ ਜੋ ਤੁਸੀਂ ਵੀਡੀਓ ਵੇਖ ਰਹੇ ਜੇ, ਇਹ 7-8 ਮਹੀਨੇ ਪਹਿਲੋਂ ਅਸੀਂ ਤੁਹਾਡੇ ਸੰਗਤ ਦੇ ਸਾਹਮਣੇ ਗੁਹਾਰ ਲਾਈ ਸੀ ਕਿ ਇਹਨਾਂ ਦਾ ਲੈਂਟਰ ਦੀ ਸੇਵਾ ਕੀਤੀ ਜਾਵੇ। ਇਹ ਪਹਿਲੋਂ ਦੀ ਵੀਡੀਓ ਤੇ ਹੋਣ ਵਾਲੀ ਵੀਡੀਓ ਦੇ ਵਿੱਚ ਜ਼ਮੀਨ ਆਸਮਾਨ ਦਾ ਅੰਤਰ ਹੈ। ਇਹ ਸਾਰਾ ਕੁਝ ਇੱਕ ਸ਼ੇਅਰ ਦੇ ਨਾਲ ਹੋਇਆ ਜੇ। ਤੁਹਾਡੇ ਇੱਕ ਸ਼ੇਅਰ ਦੇ ਨਾਲ ਇਹਨਾਂ ਦੇ ਜਿਹੜੇ ਦਿਨ ਸਿੱਧੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਸ ਪਰਿਵਾਰ ਦੇ ਘਰੇ ਆਇਆ ਜਿਸ ਪਰਿਵਾਰ ਦੀ ਸੇਵਾ ਬਹੁਤ ਵਧੀਆ ਲੈਵਲ ਦੇ ਵਿੱਚ ਹੋਈ ਹੈ। ਬੜੇ ਦੁੱਖ ਭਰੇ ਹਾਲਾਤਾਂ ਦੇ ਵਿੱਚ ਇਹ ਭੈਣ ਆਪਣੇ ਬੱਚਿਆਂ ਸਮੇਤ ਘਰ ਦੇ ਵਿੱਚ ਰਹਿ ਰਹੀ ਸੀ। ਇੰਨਾ ਸ਼ੁਕਰ ਸੀ ਕਿ ਜਗ੍ਹਾ ਇਹਨਾਂ ਦੀ ਆਪਣੀ ਸੀ, ਜਿਹੜੀ ਕਿ ਇੱਕ ਗੁਹਾਰ ਲਾਉਣ ਦੇ ਨਾਲ, ਇੱਕ ਵੀਡੀਓ ਬਣਾਉਣ ਦੇ ਨਾਲ, ਇੱਕ ਸ਼ੇਅਰ ਦੇ ਨਾਲ ਇਹਨਾਂ ਦੇ ਘਰ ਦੇ ਲੈਂਟਰ ਦੀ ਸੇਵਾ ਹੋਈ ਸੀ। ਤੇ ਮੈਂ ਅੱਜ ਤੁਹਾਨੂੰ ਲੈਂਟਰ ਵਿਖਾਉਣ ਦੇ ਲਈ ਨਹੀਂ ਲੈ ਕੇ ਆਇਆ ਇੱਥੇ ਕਿ ਮੈਂ ਜੇ ਆਖਾਂ ਕਿ ਮੈਂ ਇਹ ਲੈਂਟਰ ਪਾ ਕੇ ਦਿੱਤਾ ਵਾ ਜਾਂ ਕਿਸੇ ਕੋਲ ਪਵਾ ਕੇ ਦਿੱਤਾ ਵਾ, ਤੇ ਮੈਂ ਉਸ ਕਰਕੇ ਵੀਡੀਓ ਬਣਾਉਣ ਦੇ ਲਈ ਨਹੀਂ ਆਇਆ ਮੈਂ ਇੱਥੇ। ਮੈਂ ਇੱਥੇ ਇੱਕ ਛੋਟੀ ਐਸ ਬੱਚੀ ਦੀ ਤੇ ਐਸ ਉਹਦੀ ਮਾਂ ਦੀ ਇੱਕ ਗੁਹਾਰ ਤੁਹਾਡੇ ਅੱਗੇ ਦੁਬਾਰਾ ਤੋਂ ਲਾਉਣ ਲਈ ਮੈਂ ਆਇਆ ਕਿ ਇੱਥੇ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਵੇਖਿਆ ਹੋਏਗਾ ਕਿ ਇਸ ਬੱਚੀ ਨੇ ਜਦੋਂ ਸਾਨੂੰ ਪਾਣੀ ਪਿਆਇਆ ਸੀ ਨਾ, ਉਦੋਂ ਜਦੋਂ ਫਰਿੱਜ ਖੋਲ੍ਹੀ ਆ ਤੇ ਉਹ ਫਰਿੱਜ ਜਿਹੜੀ ਆ, ਉਹਦਾ ਦਰਵਾਜ਼ਾ ਲੱਥ ਕੇ ਵੱਖਰਾ ਹੋ ਗਿਆ ਸੀ ਫਰਿੱਜ ਤੋਂ। ਇਸ ਤਰ੍ਹਾਂ ਹੋਇਆ ਸੀ ਨਾ ਉਦੋਂ, ਹੈਨਾ, ਜਦੋਂ ਤੁਸੀਂ ਫਰਿੱਜ ਖੋਲ੍ਹੀ?
ਇਹ ਫਰਿੱਜ ਚੱਲਦੀ?
ਹਾਂ, ਤੇ ਇਹ ਹੁਣ ਫਰਿੱਜ ਕਿੱਥੇ ਆ?
ਹੁਣ ਉਹ ਟੁੱਟ ਗਈ ਸੀ ਤੇ ਮੰਮਾ ਨੇ ਵੇਚਤੀ ਆ।
ਵੇਚਤੀ। ਤੇ ਹੁਣ ਫਿਰ ਪਾਣੀ ਕਿੱਥੋਂ ਲੈ ਕੇ ਆਉਂਦੇ ਤੁਸੀਂ?
ਘਰੋਂ ਲੈ ਆਉਂਦੇ ਆ।
ਹਾਂ।
ਜਾਂ ਮੋਟਰ ਭਰ ਕੇ ਬਰਫ਼ ਕੇ ਘਰੋਂ ਲੈ ਆਉਂਦੇ ਆ।
ਤੇ ਪੁੱਤ, ਜਿਹੜਾ ਕੀ ਨਾਂ ਦਾ ਰੋਟੀ ਪਾਣੀ ਜਾਂ ਜਿਹੜੀ ਸਬਜ਼ੀ ਵਗੈਰਾ ਵੱਧ ਜਾਂਦੀ ਆ, ਉਹ ਫਿਰ ਰਾਤ ਨੂੰ ਕਿੱਥੇ ਰੱਖਦੇ ਜੀ?
ਉਹ ਖਰਾਬ ਹੋ ਜਾਂਦੀ ਹੈ।
ਉਹ ਖਰਾਬ ਹੋ ਜਾਂਦੀ ਹੈ?
ਹਾਂਜੀ, ਖਰਾਬ ਹੋ ਜਾਂਦੀ ਜੀ।
ਅੱਛਾ, ਇਹ ਖਰਾਬ ਹੋ ਜਾਂਦੀ, ਕੋਈ ਨਹੀਂ, ਫੜ ਲਓ, ਹਾਂ। ਅੱਛਾ, ਉਹ ਖਰਾਬ ਹੋ ਜਾਂਦੀ ਹੈ।
ਹਾਂਜੀ, ਉਹ ਫਿਰ ਸਵੇਰੇ ਵੇਂਹਦੇ ਰਹੀਦਾ, ਹੁਣ ਫਿਰ ਵੇਖਣ ਡਏ ਆ। ਹੁਣ ਕਦੀ ਕਿਸੇ ਕੋਲ ਕੌਲੀ ਲਿਆਉਣੀ ਤੇ ਕਦੀ ਕਿਸੇ ਕੋਲ ਫੇਰ ਖਾਣੀ।
ਫੇਰ ਖਾਣੀ।
ਹਾਂਜੀ।
ਮੈਂ ਕਿ ਜੇ ਫਰਿੱਜ ਹੋਵੇ ਤੇ ਤੁਹਾਡਾ
ਸਾਡੀ ਸਬਜ਼ੀ ਬਚਦੀ ਹੈ, ਫਿਰ 2 ਦਿਨ ਕੱਢ ਲਈਦੇ, 3 ਦਿਨ।
2 ਦਿਨ ਕੱਢ ਲਏ। ਤੁਸੀਂ ਭੈਣ ਦੇ ਹਾਲਾਤ ਵੇਖ ਹੀ ਰਹੇ ਜੇ। ਇਹ ਇਸੇ ਤਰੀਕੇ ਨਾਲ ਹੀ ਕੰਮ ਕਰ ਸੀ, ਸੈਲਫ ਪਈ ਆ, ਪਰ ਸੈਲਫ ਦੇ ਉੱਤੇ ਖੜ੍ਹ ਕੇ ਕੰਮ ਨਹੀਂ ਕਰ ਸਕਦੀ ਉਹ। ਕਿਉਂ? ਕਿਉਂਕਿ ਭੈਣ ਦੀਆਂ ਜਿਹੜੀਆਂ ਲੱਤਾਂ ਵਾ, ਐਸ ਚੀਜ਼ ਤੋਂ ਜਿਹੜਾ ਥੱਲਾ ਧੜ ਹੈਗਾ ਨਾ, ਇਹ ਬਿਲਕੁਲ ਵੀ ਸਹੀ ਤਰੀਕੇ ਨਾਲ ਚੱਲਦਾ ਨਹੀਂ। ਰਿੜ੍ਹ ਰਿੜ੍ਹ ਕੇ ਭੈਣ ਆਪਣਾ ਕੰਮ ਕਰਦੀ, ਰਿੜ੍ਹ ਰਿੜ੍ਹ ਕੇ ਹੀ ਸਾਰਾ ਕੁਝ ਕਰਦੀ, ਘਰ ਵਾਲਾ ਸਿਰ ਤੇ ਨਹੀਂ ਹੈਗਾ। ਤੇ ਇੱਥੇ ਮੈਂ ਆਪ ਜੀ ਸੰਗਤ ਦੇ ਅੱਗੇ, ਤੁਸੀਂ ਕੁਝ ਕਹਿਣਾ ਚਾਹੋਗੇ ਫਰਿੱਜ ਬਾਰੇ? ਫਰਿੱਜ ਚਾਹੀਦੀ ਵੈਸੇ?
ਸੰਗਤ ਜੀ, ਸਾਡੀ ਫਰਿੱਜ ਲਿਆ, ਆਪਾਂ ਠੰਡਾ ਪਾਣੀ
ਆਰਾਮ ਨਾਲ, ਆਰਾਮ ਨਾਲ ਖੜੋ ਨਾ।
ਪੀ ਸਕਦੇ ਆਂ, ਆਪਾਂ ਠੰਡੀਆਂ ਚੀਜ਼ਾਂ ਖਾ ਸਕਦੇ ਆਂ, ਸਬਜ਼ੀ ਖਰਾਬ ਨਾ ਹੋਇਆ ਕਰੂਗੀ।
ਦੁਬਾਰਾ ਤੋਂ।
ਪਾਣੀ ਤੋਂ ਵੀ ਬੈਠੇ ਰਹੀਦਾ, ਕਦੀ ਕਿਸੇ ਦੇ ਘਰੋਂ ਕੋਲੇ ਫੜ ਕੇ ਲਿਆਉਣੇ, ਕਦੀ ਕਿਸੇ ਦੇ, ਤੇ ਸਬਜ਼ੀ ਸਾਡੀ ਖਰਾਬ ਹੋ ਜਾਂਦੀ ਰੋਜ਼। ਚਾਹ ਤੋਂ ਬੈਠੇ ਰਹੀਦਾ ਜੀ।
ਕਈ ਕਈ ਵਾਰ ਚਾਹ ਤੋਂ ਬੈਠੇ। ਮੈਂ ਕਿ ਦੁੱਧ ਜਿੰਨਾ ਕੁ ਲਿਆਇਆ, ਓਨਾ
ਓਨਾ ਕੁ ਵਰਤਦੀ ਮੈਂ, ਨਹੀਂ ਤੇ ਨਹੀਂ ਲਿਆਉਂਦੀ ਮੈਂ, ਕਿਸੇ ਵੇਲੇ ਚਾਹ ਤੋਂ ਬਹਿ ਜਾਂਦੀ।
ਹਾਂ।
ਖਰਾਬ ਹੋ ਜਾਂਦਾ।
ਇੱਥੇ ਸੰਗਤ ਜੀ, ਆਪ ਜੀ ਸੰਗਤ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਛੋਟੀ ਬੱਚੀ ਤੁਸੀਂ ਵੇਖ ਲਈ ਆ, ਇਸ ਭੈਣ ਦੇ ਹਾਲਾਤ ਤੁਸੀਂ ਵੇਖ ਲਏ ਆ। ਮੈਂ ਪਹਿਲੋਂ ਵੀ ਤੁਹਾਨੂੰ ਕਹਿ ਚੁੱਕਿਆ ਵਾਂ ਕਿ ਮੈਂ ਲੈਂਟਰ ਵਿਖਾਉਣ ਦੇ ਲਈ ਤੁਹਾਨੂੰ ਇੱਥੇ ਨਹੀਂ ਆਇਆ। ਮੈਂ ਇੱਕ ਗੁਹਾਰ ਲਾਉਣ ਆਇਆ ਵਾਂ ਕਿ ਅਲਟਰਨੇਟਿਵ ਵੀ ਜਿਹੜੀਆਂ ਸੇਵਾਵਾਂ ਮੇਰੇ ਕੋਲ ਨਹੀਂ ਹੁੰਦੀਆਂ। ਆਪਾਂ ਚਾਹੁੰਦੇ ਹਾਂ ਕਿ ਤੁਹਾਡੇ ਸੰਗਤ ਦੇ ਵਿੱਚੋਂ ਇਸ ਭੈਣ ਭਰਾ ਦੀ ਕੋਈ ਬਾਂਹ ਫੜੇ, ਇਸ ਮਾਂ ਦੀ ਕੋਈ ਬਾਂਹ ਫੜੇ, ਇਸ ਛੋਟੀ ਬੱਚੀ ਦੀ ਕੋਈ ਬਾਂਹ ਫੜੇ ਕਿ ਜਿਹੜੀ ਇਹਨਾਂ ਨੂੰ ਘਰਾਂ ਘਰਾਂ ਦੇ ਵਿੱਚ ਜਾ ਕੇ ਬਰਫ਼ ਨਾ ਮੰਗਣੀ ਪਵੇ ਤੇ ਜਾਂ ਇਹਨਾਂ ਦੀ ਜਿਹੜੀ ਰਾਤ ਦੀ ਬਚੀ ਸਬਜ਼ੀ ਉਹ ਖਰਾਬ ਨਾ ਹੋ ਸਕੇ। ਕਿਉਂਕਿ ਮੈਂ ਅੱਗੇ ਵੀ ਇੱਕ ਫਰਿੱਜ ਦੀ ਸੇਵਾ ਇੱਕ ਭੈਣ ਸੱਤੀ ਦੀ, ਮਾਤਾ ਸੱਤੀ ਦੀ ਹੋਈ ਸੀ। ਤੇ ਆਪਾਂ ਚਾਹੁੰਦੇ ਹਾਂ ਕਿ ਇਸ ਭੈਣ ਦੀ ਵੀ ਜਿਹੜੀ ਸੇਵਾ ਵਾ ਨਾ, ਫਰਿੱਜ ਦੀ ਸੇਵਾ, ਉਹ ਆਪ ਜੀ ਬਹੁਤ ਜ਼ਿਆਦਾ ਨੇੜੇ ਲਾ ਕੇ ਆਪਣੇ ਮਨ ਤੇ ਕਿ ਇਹ ਭੈਣ ਕਿਹੜੇ ਤਰੀਕੇ ਦੇ ਨਾਲ ਆਪਣਾ ਜੀਵਨ ਬਤੀਤ ਕਰਨ ਦੇ ਲਈ ਮਜਬੂਰ ਆ। ਤੇ ਤੁਸੀਂ ਇੱਥੋਂ ਤੱਕ ਹਾਲਾਤ ਤੁਸੀਂ ਵੇਖ ਸਕਦੇ ਜੇ ਕਿ ਜਿਸ ਘਰ ਦੇ ਵਿੱਚ ਫਰਿੱਜ ਨਾ ਹੋਵੇ, ਉਹਦੀ ਗਰੀਬੀ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਸਕਦੇ ਜੇ। ਇਹ ਤਾਂ ਤੁਸੀਂ ਮੰਨਦੇ ਜੇ ਨਾ ਕਿ ਜਿਸ ਘਰ ਦੇ ਵਿੱਚ ਫਰਿੱਜ, ਅੱਜ ਝੁੱਗੀ ਵਾਲੇ ਘਰ ਦੇ ਵਿੱਚ ਵੀ ਫਰਿੱਜ ਹੈਗੀ ਜੀ, ਜਿਹੜੇ ਘਰ ਦੇ ਵਿੱਚ ਉੱਤੇ ਛੰਨ ਵਾ ਨਾ, ਉਸ ਘਰ ਦੇ ਵਿੱਚ ਵੀ ਫਰਿੱਜ ਹੈਗੀ ਆ। ਤੇ ਐਸ ਭੈਣ ਦੇ ਘਰ ਦੇ ਵਿੱਚ ਆਪਣੇ ਬੱਚੀ ਦੇ ਨਾਲ ਜਿਹੜੀ ਰਹਿਣ ਦੇ ਲਈ ਦੁੱਖ ਭਰੇ ਹਾਲਾਤਾਂ ਦੇ ਵਿੱਚ ਰਹਿ ਰਹੀ ਆ। ਰਾਸ਼ਨ ਤਕਰੀਬਨ, ਰਾਸ਼ਨ ਭੈਣ ਕਿੰਨਾ ਚਿਰ ਤੋਂ ਲੈ ਕੇ ਜਾ ਰਹੇ?
ਤੁਹਾਡੇ ਕੋਲ 2.5 ਸਾਲ ਹੋ ਗਏ ਨਾ।
2.5 ਸਾਲ।
ਹਾਂਜੀ।
2-2.5 ਸਾਲ ਤੋਂ ਰਾਸ਼ਨ ਹਿੰਮਤ ਐਨਜੀਓ ਪਾਸੋਂ ਲੈ ਕੇ ਜਾ ਰਹੇ ਆ। ਰਾਸ਼ਨ ਦੀ ਇਹਨਾਂ ਨੂੰ ਕਿੱਲਤ ਨਹੀਂ ਆਉਂਦੀ। ਹਰ ਮਹੀਨੇ ਇਹਨਾਂ ਦੀ ਜਿਹੜੀ ਛੋਟੀ ਜਾਂ ਵੱਡੀ ਬੱਚੀ ਸਾਡੇ ਪਾਸ ਆ ਕੇ 10 ਤਰੀਕ ਨੂੰ ਆਪਣਾ ਰਾਸ਼ਨ ਕਲੇਮ ਕਰਾ ਕੇ ਲੈ ਜਾਂਦੇ ਨੇ। ਤੇ ਇੱਥੇ ਤੁਹਾਡੇ ਸੰਗਤ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦੀ ਜਿਹੜੀ ਸੇਵਾ ਵਾ ਫਰਿੱਜ ਦੀ, ਉਹ ਤੁਸੀਂ ਆਪ ਚੁੱਕ ਕੇ ਤੇ ਇਹਨਾਂ ਨੂੰ ਇੱਕ ਫਰਿੱਜ ਦਵਾਈ ਜਾਵੇ। ਇਸੇ ਕਰਕੇ ਮੇਰਾ ਇੱਥੇ ਆਉਣ ਦਾ ਮਕਸਦ ਹੀ ਇਹ ਸੀ ਕਿ ਭੈਣ ਦੇ ਬਾਰ-ਬਾਰ ਫੋਨ ਕਰਨ ਤੇ ਬਾਅਦ ਭੈਣ ਦੇ ਰਿਸ਼ਤੇਦਾਰਾਂ ਵੱਲੋਂ ਫੋਨ ਮੈਨੂੰ ਕਰਾਏ ਗਏ ਕਿ ਇਸ ਭੈਣ ਕਿਹੜੇ ਹਾਲਾਤਾਂ ਦੇ ਵਿੱਚ ਤੁਸੀਂ ਲੈਂਟਰ ਤੇ ਚਲੋ ਕਿ ਇਹ ਭਾਈ ਰਣਜੀਤ ਸਿੰਘ ਹੋਣਾਂ ਨੇ, ਜਿਹੜਾ ਸ਼੍ਰੋਮਣੀ ਕਮੇਟੀ ਦੇ ਵਿੱਚ ਵੀਰ ਲੱਗਾ ਵਾ, ਤੇ ਉਹਨਾਂ ਨੇ ਇਹਨਾਂ ਦੇ ਲੈਂਟਰ ਦੀ ਸੇਵਾ, ਪਹਿਲੀ ਕਾਲ ਆਈ ਸੀ ਮੈਨੂੰ। ਜਦੋਂ ਮੈਂ ਇਹਨਾਂ ਦੀ ਵੀਡੀਓ, ਇਹਨਾਂ ਦੇ ਘਰ ਦੇ ਹਾਲਾਤਾਂ ਦੀ ਵੀਡੀਓ ਮੈਂ ਪਹਿਲੋਂ ਵੀ ਪਾਈ ਸੀ, ਉਹ ਮੈਂ ਥੱਲੇ ਮੈਂਸ਼ਨ ਕਰ ਦਿੰਦਾ ਵਾਂ ਕਿ ਇਹਨਾਂ ਦੇ ਘਰ ਦੇ ਹਾਲਾਤ ਕੀ ਸੀ। ਆਹ ਕਮਰਾ ਹੀ ਸੀ ਬਸ, ਅਗਲੇ ਪਾਸੇ ਸਾਰਾ ਖਾਲੀ ਸੀ। ਤੇ ਜਿਹੜਾ ਲੈਂਟਰ ਸੀ ਉਹ ਇੱਕ ਬਾਲਿਆਂ ਦੀ ਛੱਤ ਸੀ, ਜਿਹੜੀ ਵੀ ਰਿਪੇਅਰ ਕੀਤੀ ਗਈ, ਜਿਹੜੀ ਕਿਸੇ ਟਾਈਮ ਵੀ ਡਿੱਗ ਸਕਦੀ ਸੀ। ਇੱਕੋ ਗੱਲ ਭੈਣ ਨੇ ਸਾਨੂੰ ਕਹੀ ਸੀ ਕਿ ਅਸੀਂ ਤਿੰਨੇ ਮਾਵਾਂ ਧੀਆਂ ਕਿਤੇ ਇਸ ਬਾਲੇ ਵਾਲੀਆਂ ਛੱਤ ਦੇ ਥੱਲੇ ਹੇਠਾਂ ਆ ਕੇ ਸੱਟ ਪੇਟ ਜਾਂ ਮਰ ਨਾ ਜਾਈਏ। ਉਹ ਗੱਲ ਸਾਡੇ ਮਨ ਦੇ ਉੱਤੇ ਲੱਗੀ ਤੇ ਅਸੀਂ ਇਹਨਾਂ ਦੇ ਘਰ ਦੀ ਵੀਡੀਓ, ਮੈਂ ਭੈਣ ਨੂੰ ਆਖਿਆ ਕਿ ਅਸੀਂ ਇੱਕ ਵੀਡੀਓ ਬਣਾ ਦਿੰਦੇ ਹਾਂ ਕਿ ਜੇ ਤੁਹਾਡੀ ਵੀਡੀਓ ਚੱਲ ਗਈ, ਤੁਹਾਡਾ ਅਕਾਊਂਟ ਨੰਬਰ ਹੋਏਗਾ ਤੇ ਉਸ ਅਕਾਊਂਟ ਨੰਬਰ ਦੇ ਵਿੱਚ ਤੁਹਾਡਾ ਸਾਰਾ ਕੁਝ ਆ ਜਾਏਗਾ। ਇਹ ਵੀਡੀਓ ਚੱਲੀ ਤੇ ਉਹ ਇੱਕੋ ਵੀਰ ਆਇਆ, ਭਾਈ ਰਣਜੀਤ ਸਿੰਘ, ਜਿਹੜੇ ਸ਼੍ਰੋਮਣੀ ਕਮੇਟੀ ਦੇ ਵਿੱਚ ਲੱਗੇ ਨੇ, ਉਹਨਾਂ ਨੇ ਇਹਨਾਂ ਦੇ ਜਿਹੜੀ ਸੇਵਾ ਵਾ ਸਾਰੀ ਚੁੱਕ ਲਈ।
ਸਾਰੀ ਸੇਵਾ ਉਹਨਾਂ ਨੇ ਕਰਾ ਕੇ ਤੇ ਉਹਨਾਂ ਨੂੰ ਨਮਸਕਾਰ ਆ, ਉਹਨਾਂ ਨੂੰ ਬਹੁਤ ਬਹੁਤ ਸਾਡੇ ਵੱਲੋਂ ਧੰਨਵਾਦ ਵਾ। ਤੇ ਸਾਡੇ ਜਿਹੜੇ ਹਿੰਮਤ NGO ਆ, ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੀ ਆ, ਕਿਉਂਕਿ ਉਹਨਾਂ ਨੇ ਇੱਕ ਕਾਲ ਦੇ ਉੱਤੇ, ਕੋਈ ਮੈਂ ਉਹਨਾਂ ਨੂੰ ਕਾਲ ਨਹੀਂ ਕੀਤੀ, ਉਹਨਾਂ ਦਾ ਮੈਨੂੰ ਮੈਸੇਜ ਆਇਆ ਵਾ ਕਿ ਜਦੋਂ ਵੀਡੀਓ ਪਾਈ ਆ, ਉਹਨਾਂ ਨੇ ਆਖਿਆ ਕਿ ਹਜੇ ਤੱਕ ਕੋਈ ਸੇਵਾ ਹੋਈ ਕਿ ਨਹੀਂ ਹੋਈ। ਮੈਂ ਇਹਨਾਂ ਨੂੰ ਜੋ ਵੀ ਸਥਿਤੀ ਸੀ ਸਾਰੀ ਦੱਸਤੀ। ਉਸ ਤੋਂ ਬਾਅਦ ਉਹਨਾਂ ਨੇ ਆ ਕੇ ਜਾਇਜ਼ਾ ਲਿਆ ਆਪਣਾ, ਅਸੀਂ ਦੋਵਾਂ ਨੇ ਰਲ ਮਿਲ ਕੇ ਸਾਰਾ ਇਹਨਾਂ ਦਾ ਨਕਸ਼ਾ ਜਿਹਾ ਬਣਾ ਕੇ ਤੇ ਇਹਨਾਂ ਦਾ ਲੈਂਟਰ ਪਾ ਦਿੱਤਾ। ਇਸੇ ਤਰੀਕੇ ਨਾਲ ਇਹ ਸਾਰੀ ਚੀਜ਼ਾਂ ਇੱਕ ਸ਼ੇਅਰ ਦੇ ਨਾਲ ਹੋਈਆਂ ਸੀ। ਇਸੇ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਕਿੱਦਾਂ ਲੱਗਾ ਭੈਣੇ ਕਿ ਜਿਸ ਤਰ੍ਹਾਂ ਪਹਿਲੋਂ ਛੱਤਾਂ ਚੋਂਦੀਆਂ ਸੀ?
ਹਾਂਜੀ, ਤੁਹਾਡੀ ਮਿਹਰਬਾਨੀ ਨਾਲ ਹੀ ਸਾਡਾ ਸਾਰਾ ਕੁਝ ਬਣਿਆ।
ਹਾਂ, ਸਾਰਾ ਕੁਝ ਬਣ ਗਿਆ ਨਾ। ਕੋਈ ਨਾ ਲੈਂਟਰ ਚੋਂਦਾ ਹੋਵੇ ਜਾਂ ਕੋਈ ਕੁਝ ਉੱਤੇ ਟਾਈਲਾਂ ਲੱਗ ਗਈਆਂ ਉੱਤੇ?
ਤੁਹਾਡੇ ਕਰਕੇ। ਨਹੀਂ ਜੀ। ਹਾਂਜੀ, ਲੱਗ ਸਾਰਾ ਕੁਝ ਹੀ ਲਾ।
ਅੱਛਾ, ਟਾਈਲਾਂ ਵੀ ਲਾਤੀਆਂ। ਉੱਤੇ ਪਾਣੀ ਪੂਣੀ, ਮੀਂਹ ਬੜੇ ਪਏ ਆ ਤੇ ਕੋਈ ਸਿਮਣ ਸੁਮਣ ਦਾ ਕੋਈ ਪਾਣੀ ਪੂਣੀ ਤੇ ਨਹੀਂ ਸਿਮਿਆ ਕਿਤੋਂ?
ਨਹੀਂ, ਨਹੀਂ।
ਕਿਤੇ ਨਹੀਂ?
ਨਹੀਂ।
ਹਨਾ, ਪਹਿਲੋਂ ਕਿਸ ਤਰ੍ਹਾਂ ਸੀ ਹਾਲਾਤ?
ਪਹਿਲੋਂ ਤੇ ਬੁਰਾ ਹਾਲ ਸੀ, ਪਾਣੀ ਨਾਲ ਭਰ ਜਾਂਦਾ ਸੀ ਅੰਦਰ ਸਾਡਾ।
ਅੱਛਾ।
ਬਹਿਣ ਨੂੰ ਜਗ੍ਹਾ ਨਹੀਂ ਸੀ।
ਬਹਿਣ ਨਹੀਂ ਜਗ੍ਹਾ ਨਹੀਂ। ਮੱਕੀ ਸਾਈਡਾਂ ਚ ਆਉਂਦੀਆਂ ਸੀ ਕਿ ਵਿੱਚੋਂ ਵੀ ਚੋਂਦਾ?
ਸਾਰਾ ਹੀ ਚੋਂਦਾ ਸੀ।
ਸਾਰਾ ਹੀ ਚੋਂਦਾ।
ਹਾਂਜੀ।
ਹਾਂ ਹਾਂ, ਤੇ ਹੁਣ ਮਹਾਰਾਜ ਸ੍ਰੀ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ।
ਹਾਂਜੀ।
ਹੈਂ? ਗੁਰੂ ਰਾਮਦਾਸ ਜੀ ਦਾ ਨਾਮ ਜਿੰਨਾ ਲਿਆ ਜਾਵੇ ਓਨਾ ਘੱਟ ਹੈ। ਹਾਂਜੀ।
ਹਾਂਜੀ।
ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਇਹਨਾਂ ਨੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਤੇ ਐਸੇ ਐਸੇ ਪਰਿਵਾਰਾਂ ਦੀਆਂ ਸੇਵਾਵਾਂ ਜਿਹੜੀਆਂ ਵਾ ਇਹ ਹਿੱਸੇ ਆਉਂਦੀਆਂ ਨੇ। ਇੱਥੇ ਮੈਂ ਆਪ ਜੀ ਸੰਗਤ ਦੇ ਅੱਗੇ ਸਾਰਾ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਉਸ ਵੀਰ ਤੱਕ, ਉਸ ਭੈਣ ਤੱਕ, ਉਸ ਡੋਨਰ ਤੱਕ ਪਹੁੰਚ ਸਕੇ ਜਿਹੜੀ ਇਹਨਾਂ ਦੀ ਬਾਂਹ ਫੜ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।